ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਸਿਆਸੀ ਯੁੱਧ ਚੱਲ ਰਿਹਾ ਹੈ, ਕਦੋਂ ਖਤਮ ਹੋਵੇਗਾ? ਕੌਣ ਇਸ ਰੌਲੇ ਰੱਪੇ ਨੂੰ ਸਮੇਟੇਗਾ? ਕਿਸ ਦੀ ਅਹਿਮ ਭੂਮਿਕਾ ਹੋਵੇਗੀ? ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਿਆਸੀ ਯੁੱਧ ਤੇ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਅੰਤਰਿੰਗ ਮੈਂਬਰਾਂ ਉੱਤੇ ਉਂਗਲੀ ਖੜ੍ਹੀ ਕੀਤੀ ਜਾ ਰਹੀ ਹੈ। ਯਾਨੀ ਕਿ ਇੱਕ ਪਾਸੇ ਧਾਰਮਿਕ ਵਾਦ ਅਤੇ ਵਿਵਾਦ ਜਾਂ ਧਾਰਮਿਕ ਯੁੱਧ ਕਹਿ ਲਈਏ ਤੇ ਦੂਸਰੇ ਪਾਸੇ Sukhbir Singh Badal ਆਪਣੀ ਹਿੰਡ ਨਹੀਂ ਛੱਡਣਾ ਚਾਹੁੰਦੇ, ਕਿਉਂਕਿ ਪਾਰਟੀਆਂ ਜਿਹੜੀਆਂ ਨੇ ਉਹ ਵੋਟਾਂ ਦੇ ਨਾਲ ਬਣਦੀਆਂ ਨੇ। ਜੇਕਰ ਖਾਸ ਕਰ ਪਾਰਟੀ ਹੋਵੇ ਖੇਤਰੀ, ਉਹ ਵੀ ਸ਼੍ਰੋਮਣੀ ਅਕਾਲੀ ਦਲ, ਤੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਹੈ ਕੌਮ ਦੇ ਨਾਲ। ਕੌਮ ਤੋਂ ਤਾਂ ਪੁੱਛਿਆ ਨਹੀਂ ਜਾ ਰਿਹਾ, ਨਾ ਤੇ ਪੰਜਾਬ ਦੀ ਗੱਲ ਕੀਤੀ ਜਾ ਰਹੀ ਹੈ, ਨਾ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਾ ਰਹੀ ਹੈ। ਆਪੋ ਆਪਣੀਆਂ ਕੁਰਸੀਆਂ ਨੂੰ, ਆਪੋ ਆਪਣੇ ਚੌਧਰਪੁਣੇ ਨੂੰ। ਮੇਰੀਆਂ ਗੱਲਾਂ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਮਾੜੀਆਂ ਲੱਗਣ, ਭਾਈ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਤੁਸੀਂ ਕੌਮ ਦੀ ਗੱਲ ਕਰੋ, ਤੁਸੀਂ ਪੰਥ ਦੀ ਗੱਲ ਕਰੋ ਤੇ ਤੁਸੀਂ ਗੱਲ ਕਰੋ ਪੰਜ ਤਖਤਾਂ ਸਾਹਿਬਾਨਾਂ ਦੇ ਜਥੇਦਾਰਾਂ ਦੀ। ਜਥੇਦਾਰਾਂ ਦੀ ਕਿਰਦਾਰਕੁਸ਼ੀ ਕਰ ਦਿੱਤੀ ਜਾਂਦੀ ਹੈ। ਕੌਣ ਦਬਾਅ ਪਾਉਂਦਾ ਹੈ, ਕਿਸ ਵੱਲੋਂ ਇਹ ਸਿਆਸੀ ਸ਼ੜਯੰਤਰ ਰਚੇ ਜਾਂਦੇ ਨੇ, ਇਹ ਸਾਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਪੰਥਕ ਬੱਚਾ ਬੱਚਾ ਜਾਣਦਾ ਹੈ ਕਿ ਕਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੀ ਕਿਰਦਾਰਕੁਸ਼ੀ ਕੀਤੀ ਗਈ। ਇਲਜ਼ਾਮ ਲਗਾ ਕੇ ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਮੁਅੱਤਲ ਕਰ ਦਿੱਤਾ ਗਿਆ ਤੇ ਹੁਣ ਵਿਰੋਧ ਹੋ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ, ਭਈ ਅਸੀਂ ਸੰਬੋਧਨ ਨਹੀਂ ਕਰਨ ਦਿਆਂਗੇ 6 ਜੂਨ ਨੂੰ। ਹੁਣ ਭਾਵੇਂ ਕਰਨ ਤੇ ਭਾਵੇਂ ਨਾ ਕਰਨ, it means ਕੌਮ ਤੇ ਨਹੀਂ ਮੰਨ ਰਹੀ ਆਪਣਾ ਜਥੇਦਾਰ। ਕੌਮ ਕਹਿੰਦੀ ਹੈ ਜਿਹੜੀ ਉਹਦੀ ਤਾਜਪੋਸ਼ੀ ਹੋਈ ਹੈ, ਉਹ ਅਕੋਰਡਿੰਗ ਟੂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਨੂੰਨ ਕਹਿੰਦਾ ਹੈ, ਜਿਹੜਾ ਫਲਸਫਾ ਕਹਿੰਦਾ ਹੈ, ਜਿਸ ਤਰ੍ਹਾਂ ਕੌਮ ਦੇ ਵਿੱਚ ਹੋਣੀ ਚਾਹੀਦੀ ਹੈ, ਸਾਰੀਆਂ ਟਕਸਾਲਾਂ ਦੇ ਮੁਖੀ ਉੱਥੇ ਹੋਣੇ ਚਾਹੀਦੇ ਨੇ, ਤਖਤਾਂ ਦੇ ਜਥੇਦਾਰ ਉੱਥੇ ਹੋਣੇ ਚਾਹੀਦੇ ਨੇ, ਉਹਦਾ ਇੱਕ ਵਿਧੀ ਵਿਧਾਨ ਹੁੰਦਾ ਹੈ। ਉਸ ਵਿਧੀ ਵਿਧਾਨ ਤੋਂ ਪਰੇ ਚੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਮੈਂਬਰ ਅਤੇ ਐਡਵੋਕੇਟ ਹਰਜਿੰਦਰ ਸਿੰਘ Dhami. ਹਾਲਾਂਕਿ ਐਡਵੋਕੇਟ ਹਰਜਿੰਦਰ ਸਿੰਘ Dhami ਨਾ ਤੇ ਉਦੋਂ ਸੀ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਕੀਤੀ ਗਈ, ਨਾ ਉਦੋਂ ਸੀ ਜਦੋਂ ਬਾਬਾ ਟੇਕ ਸਿੰਘ ਧਨੌਲਾ ਦੀ ਜਿਹੜੀ ਤਾਜਪੋਸ਼ੀ ਕੀਤੀ ਗਈ ਸ੍ਰੀ ਦਮਦਮਾ ਸਾਹਿਬ ਵਿਖੇ।
ਫਿਰ ਪ੍ਰਧਾਨ ਦਾ ਫਾਇਦਾ ਕੀ? ਪ੍ਰਧਾਨ ਹੱਕ ਵਿੱਚ ਖੜ ਗਏ ਨੇ ਗਿਆਨੀ ਕੁਲਦੀਪ ਸਿੰਘ ਗੱਜ ਦੇ, ਉਹਦੇ ਲਈ ਉਹ ਜਿਹੜਾ ਹੈ ਪਲਟਵਾਰ ਕਰ ਰਹੇ ਨੇ, ਵਫਦ ਦੇ ਨਾਲ ਗਏ ਨੇ ਕੱਲ੍ਹ, ਕੌਮ ਦੇ ਨਾਲ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ, ਬਾਬਾ ਹਰਨਾਮ ਸਿੰਘ ਧੁੰਮਾ ਦੇ ਨਾਲ ਵੀ ਕੀਤਾ ਜਾ ਰਿਹਾ ਹੈ। ਲੇਕਿਨ ਜਿਹੜਾ ਇਹ ਤਾਂ ਹੋ ਗਿਆ ਧਾਰਮਿਕ ਯੁੱਧ, ਤੇ ਜਿਹੜਾ ਸਿਆਸੀ ਯੁੱਧ ਚੱਲ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਇਸ ਨੂੰ ਕੌਣ ਨਿਬੇੜੇਗਾ? ਇਹ ਜਿਹੜਾ ਲਾਵਾ ਫੁੱਟਿਆ ਹੋਇਆ ਹੈ, ਇਸ ਉੱਤੇ ਪਾਣੀ ਕੌਣ ਪਾਵੇਗਾ? ਕਿਉਂਕਿ ਨਾ ਤੇ ਸੁਖਬੀਰ ਸਿੰਘ ਬਾਦਲ ਆਪਣੀ ਹਿੰਡ ਛੱਡਣਾ ਚਾਹੁੰਦੇ ਨੇ ਤੇ ਨਾ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ 7 ਮੈਂਬਰੀ ਕਮੇਟੀ, ਜਿਸ ਦੇ 5 ਮੈਂਬਰ ਕਾਰਜਸ਼ੀਲ ਨੇ, ਉਹ ਤੇ ਆਪਣਾ ਕੰਮ ਕਰ ਰਹੇ ਨੇ। ਉਹ ਤਾਂ ਕਹਿੰਦੇ ਨੇ ਕਿ ਅਸੀਂ 16 ਜੂਨ ਤੋਂ ਬਾਅਦ ਇਜਲਾਸ ਬੁਲਾਉਣਾ ਹੈ ਡੈਲੀਗੇਟਸ ਦਾ, ਭਾਵੇਂ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਵੇ ਤੇ ਭਾਵੇਂ ਉਹ ਕਿਸੇ ਹੋਰ ਧਾਰਮਿਕ ਸਥਾਨ ਤੇ ਹੋਵੇ। ਉਸ ਤੋਂ ਬਾਅਦ ਨਵੀਂ ਲੀਡਰਸ਼ਿਪ ਵੀ ਮਿਲੇਗੀ ਤੇ ਨਵਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪ੍ਰਧਾਨ ਵੀ ਮਿਲੇਗਾ, ਕਿਉਂਕਿ ਪਹਿਲਾਂ ਉਹਨਾਂ ਵੱਲੋਂ ਏਜੰਡਾ ਸਪਸ਼ਟ ਨਹੀਂ ਕੀਤਾ ਗਿਆ ਸੀ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਜੋ ਸਾਬਕਾ ਜਥੇਦਾਰ ਰਹਿ ਚੁੱਕੇ ਨੇ ਸ਼੍ਰੀ ਦਮਦਮਾ ਸਾਹਿਬ ਦੇ, ਉਹਨਾਂ ਨੇ ਤਾਂ ਵਾਰ-ਵਾਰ ਕਿਹਾ ਕਿ ਇਹਨਾਂ ਨਾਲ ਸਹਿਮਤੀ ਕਰਨੀ, it means ਅਸੀਂ ਇਸ ਨਾਲੋਂ ਬਿਹਤਰ ਹੈ ਕਿ ਖੁਦਕੁਸ਼ੀ ਕਰ ਲਵਾਂਗੇ। ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦਾ ਵਿਰੋਧ, ਇਧਰ ਕੌਮ ਵੱਲੋਂ ਸੁਖਬੀਰ ਸਿੰਘ ਬਾਦਲ ਅਤੇ ਬਾਗੀ ਧੜੇ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ ਕਮੇਟੀ ਦਾ ਜਿਹੜਾ ਉਹ ਸਹਿਮਤੀ ਨਹੀਂ ਪ੍ਰਗਟ ਕੀਤੀ ਜਾ ਰਹੀ ਸੁਖਬੀਰ ਸਿੰਘ ਬਾਦਲ ਨੇ, ਤੇ ਫਿਰ ਕੌਮ ਤੇ ਖੜੇਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਨਾਲ। ਜਿਹੜੇ ਲੋਕ ਉਸ ਨੂੰ ਨੇਪਰੇ ਚਾੜ੍ਹ ਰਹੇ ਨੇ, ਜਿਹੜੇ ਲੋਕ ਖਿੜੇ ਮੱਥੇ ਪ੍ਰਵਾਨ ਕਰਕੇ ਇਹ ਧੁੱਪ ਦੇ ਵਿੱਚ ਵੀ ਜਿਹੜਾ ਘਰ ਘਰ ਜਾ ਕੇ ਉਹ ਭਰਤੀ ਮੁਹਿੰਮ ਜਿਹੜੀ ਹੈ ਉਸ ਨੂੰ ਨੇਪਰੇ ਚਾੜ੍ਹ ਰਹੇ ਨੇ, ਭਰਤੀ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵਾਸਤੇ। ਇਹ ਕਹਿ ਦਿੰਦੇ ਨੇ ਵੀ ਇਹ ਤਾਂ ਭਾਰਤੀ ਜਨਤਾ ਪਾਰਟੀ ਦੇ ਨੇ, ਆਰਐਸਐਸ ਦੇ ਨੇ, ਭਾਵੇਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਹੋਣ, ਭਾਵੇਂ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਹੋਣ ਤੇ ਭਾਵੇਂ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ। ਭਾਈ, ਤੁਹਾਡੀਆਂ ਵੀ ਤੇ ਯਾਰੀਆਂ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ। ਸਭ ਤੋਂ ਜ਼ਿਆਦਾ ਲਾਭ, ਬੈਨੀਫਿਟ ਭਾਰਤੀ ਜਨਤਾ ਪਾਰਟੀ ਤੋਂ ਕਿਹਨੇ ਲਿਆ, ਉਹ ਦੱਸਣ ਦੀ ਲੋੜ ਨਹੀਂ, ਉਹ ਬਾਦਲ ਪਰਿਵਾਰ ਹੈ। ਲੇਕਿਨ ਬਾਦਲ ਪਰਿਵਾਰ ਨੂੰ ਜਦੋਂ ਮੂੰਹ ਦੀ ਖਾਣੀ ਪਈ, ਜਦੋਂ ਪਤਾ ਲੱਗਿਆ ਕੌਮ ਇਕੱਠੀ ਹੋ ਗਈ ਹੈ, ਭਾਈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਪੰਥਕ ਪਾਰਟੀ ਹੈ, ਪੰਥ ਨੂੰ ਨਾਲ ਲੈ ਕੇ ਚੱਲਣਾ ਪਵੇਗਾ, ਕੌਮ ਨੂੰ ਪੁੱਛਣਾ ਪਵੇਗਾ ਕਿ ਕਿਹੜਾ ਜਥੇਦਾਰ ਪ੍ਰਵਾਨ ਹੈ, ਕਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਧਾਨ ਚਾਹੀਦਾ ਹੈ। ਜੇਕਰ ਕੌਮ ਕੋਲੋਂ ਨਹੀਂ ਪੁੱਛੋਗੇ, ਜਿਹੜਾ 2017 ਦੀਆਂ, 2022 ਦੀਆਂ ਤੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਾਲ ਹੋਇਆ, ਇਵੇਂ ਹੀ 27 ਦੇ ਵਿੱਚ ਹੋਵੇਗਾ। ਇਸ ਲਈ ਚੌਕਸ ਹੋ ਕੇ, ਫੂਕ ਫੂਕ ਕੇ ਕਦਮ ਰੱਖਣਾ ਪਵੇਗਾ। ਹੁਣ ਲੋਕ ਸਮਰਪਿਤ ਹੋ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਉਹਨਾਂ ਨੇ ਤਾਂ ਆਲਰੇਡੀ ਕਹਿ ਦਿੱਤਾ ਹੈ ਕਿ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੀਡਰਸ਼ਿਪ ਵੀ ਆਵੇਗੀ ਤੇ ਨਵਾਂ ਪ੍ਰਧਾਨ ਵੀ ਆਵੇਗਾ।